ਲਓ ਜੀ, ਸਰਦਾਰ ਜੀ ਨੇ ਇੱਕ ਹੋਰ ਵੱਡਾ ਫਾਇਦਾ ਕਰਤਾ।
ਚੱਕੋ ਜੀ।
20 ਨਵੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਡਰੈਸਾਂ ਦੇ ਉੱਤੇ 20% ਡਿਸਕਾਊਂਟ ਦਵਾਂਗੇ। ਫਰੰਟ ਵੀ ਹੈਵੀ, ਬੈਕ ਵੀ ਹੈਵੀ। ਦੇਖੋ, ਬਾਜ਼ਾਰ 'ਚ 55 5500, ਸਾਡੇ ਕੋਲ 2 2 2.5 2.5 ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਦਾਂ ਦੀਆਂ ਚੀਜ਼ਾਂ ਦੇ ਦੇਣੀਆਂ। ਬਹੁਤ ਵੱਡੀ ਧਮਾਕੇਦਾਰ ਸੇਲ ਆ। ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਦੇ ਕੱਪੜਾ ਲੈਣਾ, ਗਰਮ ਸੂਟ ਲੈਣੇ ਆ, ਫੋਟੋਆਂ ਵਾਲੇ ਲੈਣੇ ਆ, ਬੁਟੀਕਾਂ ਵਾਲੇ ਲੈਣੇ ਆ। ਆ ਜਿਹੜਾ ਬਾਜ਼ਾਰ 'ਚ 700 ਰੁਪਏ ਦਾ ਸੂਟ ਆ, ਇਹ ਦੁਪੱਟੇ ਦੇ ਨਾਲ ਇੱਥੋਂ 350 ਹੀ ਦਵਾਂਗੇ। ਉਹ ਤੁਸੀਂ ਇਹ ਨਾ ਸੋਚੋ ਅਸੀਂ ਝੂਠ ਬੋਲ ਰਹੇ ਆ। ਇੱਥੇ ਆਉਣ ਦਾ ਫਾਇਦਾ ਕੀ ਆ? ਕੱਲੇ ਕੱਲੇ ਸੂਟ ਦੇ ਉੱਤੇ ਟੈਗ ਲੱਗਿਆ, ਰੇਟ ਲਿਖ ਲਿਖ ਕੇ ਲਾਤੇ ਆ। 12 1200 ਦੇ ਸੂਟ 5 500 ਚ ਕਰਤੇ ਆ, ਕਢਾਈਆਂ ਕੱਢੀਆਂ ਵਾਲੇ।
ਦੇਖੋ ਜੀ, ਚਾਹੇ ਬਨਾਰਸੀ ਸੂਟ ਹੈ, ਬਾਜ਼ਾਰਾਂ ਦੇ ਵਿੱਚ ਰੇਟ ਇਹਦਾ ਹਜ਼ਾਰ ਹਜ਼ਾਰ, ਅਸੀਂ ਦੇਣਾ 500 ਰੁਪਏ ਦਾ। ਸਿਰਫ 20 ਤਰੀਕ ਤੱਕ ਮੇਲੇ ਆ, ਆਜੋ। ਆ ਵੈਰਾਈਟੀਆਂ ਜਿਹੜੀਆਂ ਟੌਪ ਕਲਾਸ ਦੀਆਂ ਆ। ਕੱਲਾ ਭਾਜੀ ਕਢਾਈ ਵਾਲਾ ਸੂਟ 1000 ਤੋਂ ਘੱਟ ਨਹੀਂ ਮਿਲਦਾ, ਅਸੀਂ 500 ਰੁਪਏ ਦਾ ਦੇ ਦੇਣਾ।
ਦੇਖ, ਬਾਜ਼ਾਰ 'ਚ ਰੇਟ ਪਤਾ ਕਰੋ, 8-800 ਦਾ ਸੂਟ ਆ, 8-800 ਦਾ। ਸਾਡੇ ਕੋਲ ਆ ਜਾਓ, 8-800 ਦਾ ਸੂਟ 350 ਚ, 350 ਦਾ ਸੂਟ ਮਤਲਬ 700 ਦੇ ਦੋ। ਉੱਪਰ ਥੱਲੇ ਦੇਖੋ, ਠਾਠਾ ਮਾਰਦਾ ਇਕੱਠ, ਉਹ ਲੋਕ ਦੂਰੋਂ ਦੂਰੋਂ ਆਈ ਜਾਂਦੇ ਆ। ਬਾਘੇਪੁਰਾਣੇ Matu Shree Dastar ਨੇ ਘਰ ਕੀਤਾ, ਸਮਝ ਨਹੀਂ ਆਉਂਦੀ, 1 ਇੰਚ ਜਗ੍ਹਾ ਖਾਲੀ ਨਹੀਂ, ਸਾਰੇ ਬਾਜ਼ਾਰ ਵਿਹਲੇ। Matu Shree Dastar ਬਾਘੇਪੁਰਾਣੇ ਕਿਉਂ ਲੱਗੇ ਮੇਲੇ?
ਆ ਚੱਕੋ ਜੀ, ਜਿੰਮੀ ਚੂ ਦਾ ਬੇਸ ਵੀ ਆ ਗਿਆ, ਜਿਹੜੇ ਬਾਜ਼ਾਰਾਂ 'ਚ 3-3 ਹਜ਼ਾਰ ਦਾ ਸੂਟ 1-1 ਹਜ਼ਾਰ ਦੇ ਵਿੱਚ।
ਦੇਖੋ, ਜਿਹੜੇ ਖਾਸ ਤੌਰ ਤੇ NRI ਭੈਣ ਭਰਾ ਦੇਖਦੇ ਆ, ਸੋ ਉਹਨਾਂ ਦੇ ਬਹੁਤ ਸਾਰੇ ਫਾਇਦੇ। ਬਾਜ਼ਾਰ 'ਚ ਤੁਹਾਡੀ ਲੁੱਟ ਹੁੰਦੀ ਆ, ਸਾਡੇ ਕੋਲ ਆ ਜਾਓ। ਜਿਹੜਾ ਬਾਜ਼ਾਰ 'ਚ 5500 6000 ਦਾ ਸੂਟ ਅਸੀਂ ਦਵਾਂਗੇ 2500 ਦਾ। ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ ਦਾਜ ਬੇੜ ਦਾ 50,000 ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲ ਆ ਜਾਓ, ਚੈਲੰਜ ਕਰਦੇ ਆ, 50,000 ਵਾਲਾ ਕੱਪੜਾ 20,000 ਦਵਾਂਗੇ। ਜਿਹੜਾ ਤੁਸੀਂ 1 ਲੱਖ ਰੁਪਏ ਦਾ ਦਾਜ ਬੇੜ ਦਾ ਕੱਪੜਾ ਲੈਣਾ, ਅਸੀਂ ਤੁਹਾਨੂੰ 40 45,000 ਦੇਣਾ।
ਆ
ਭੂਆ ਖੁਸ਼, ਮਾਸੀ ਖੁਸ਼, ਤਾਈਆਂ, ਚਾਚੀਆਂ, ਦਾਦੀਆਂ, ਨਾਨੀਆਂ ਸਾਰੀਆਂ ਖੁਸ਼ ਕਰ ਦੇਣੀਆਂ। ਚੱਕੋ ਜੀ ਚੱਕੋ, 3-3 ਹਜ਼ਾਰ ਵਾਲੇ ਸੂਟ 15 1500 ਚ ਲੈ ਜਾਓ, 15 1500 ਚ, ਚਾਹੇ ਪਿੰਡਾਂ ਵਾਲੇ ਆ ਜਾਓ, ਚਾਹੇ ਸ਼ਹਿਰਾਂ ਵਾਲੇ।
ਬਟੀ
ਆਹ ਗਰਮ ਚੀਜ਼ਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਦੇਖੋ, ਪੂਰੀਆਂ ਡਿਜੀਟਲ ਪ੍ਰਿੰਟਡ ਚੀਜ਼ਾਂ ਦਿਖਾ ਰਹੇ ਹਾਂ। ਜਿਹੜੇ ਬਾਜ਼ਾਰ ਦੇ ਵਿੱਚ ਜਾਂਦੇ ਹੋ 2500, 3000, ਇੱਥੇ ਤੁਹਾਨੂੰ 15 1500 ਦੇ ਵਿੱਚ ਆਪਾਂ ਦੇ ਦੇਣੇ ਆ। ਆਹ ਦੇਖੋ ਜੀ, ਜੰਗਲ ਡਿਜ਼ਾਈਨ ਕਹਿੰਦੇ ਆ, ਪੂਰਾ ਫਰੰਟ ਹੈਵੀ ਲੋਡਡ ਆ, ਤੁਹਾਨੂੰ ਹੈਵੀ ਲੋਡਡ ਚੀਜ਼ਾਂ ਦੇ ਰਹੇ ਆ। ਬਾਹਾਂ ਤੇ ਵੀ ਕੰਮ ਆ। ਤੁਸੀਂ ਹੁਣ ਦੁਪੱਟਾ ਵੀ ਚੈੱਕ ਕਰ ਲਓ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਕੋਈ 6500 ਮੰਗਦਾ, ਕੋਈ 5500 ਮੰਗਦਾ। ਉਹ ਇਹਨਾਂ ਸੂਟਾਂ 'ਚ ਸਾਡੀ ਲੁੱਟ ਹੁੰਦੀ ਆ। ਤੁਹਾਡਾ ਅਸੀਂ ਬਾਜ਼ਾਰ ਨਾਲੋਂ ਰੇਟ ਅੱਧੇ, 2-2000, 25-2500 ਰੁਪਈਆ ਇੱਕ ਇੱਕ ਸੂਟ ਪਿੱਛੇ ਘੱਟ ਰੇਟ ਆ ਬਾਜ਼ਾਰ ਨਾਲੋਂ।
ਆ ਚੈੱਕ ਕਰੋ ਜੀ, ਫਰਕਾਬਾਦੀ ਸੂਟ ਆ ਗਿਆ, ਵਿਆਹ ਵਾਲਾ ਸੂਟ ਆ। ਇਹ ਘੱਟੋ ਘੱਟ ਬਾਜ਼ਾਰ 'ਚ 15-15 ਹਜ਼ਾਰ ਦਾ ਮਿਲਦਾ ਭਾਜੀ, ਅਸੀਂ ਸਿਰਫ 4000 ਰੁਪਏ ਦਾ ਦੇ ਦੇਣਾ।
ਆਹ ਦੇਖੋ, ਜਿਹੜੇ ਬਾਜ਼ਾਰ ਤੁਸੀਂ 15 15,000 ਰੁਪਏ ਦੇ ਸੂਟ ਮਿਲਦੇ, 15 15,000 ਦੇ ਹੈਵੀ, ਇੱਥੇ 5 5,000 ਦੇਵਾਂਗੇ। ਚਾਹੇ ਤੁਸੀਂ ਪਿੰਡਾਂ ਤੋਂ, ਚਾਹੇ ਤੁਸੀਂ ਸ਼ਹਿਰਾਂ ਤੋਂ, ਚਾਹੇ ਤੁਸੀਂ ਮਾਝਾ, ਮਾਲਵਾ, ਦੁਆਬਾ, ਪੰਜਾਬ ਤੋਂ, ਰਾਜਸਥਾਨ ਤੋਂ, ਹਿਮਾਚਲ ਤੋਂ, ਹਰਿਆਣੇ ਤੋਂ, ਲੋਕ ਬਹੁਤ ਦੂਰੋਂ ਦੂਰੋਂ ਆ ਰਹੇ ਆ। ਲੋਕਾਂ ਨੇ ਸਾਰੇ ਪਾਸੇ ਜਾਣਾ ਬੰਦ ਕਰਤਾ। ਬਾਘੇਪੁਰਾਣੇ ਖੁੱਲੀ ਡੁੱਲੀ ਪਾਰਕਿੰਗ ਆ, ਸਟਾਫ ਬਾਹਲਾ ਹੀ ਚੰਗਾ ਪੜ੍ਹਿਆ ਲਿਖਿਆ ਸਟਾਫ ਹੈਗਾ।
ਇੱਕ ਤੋਂ ਇੱਕ ਡਿਜ਼ਾਈਨ ਹੈ, ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਕਲਰ ਆ ਤੇ ਕਿੰਨਾ ਪਿਆਰਾ ਬੇਸ ਹੈ। ਹੈਂਡ ਵਰਕ ਦੀਆਂ ਸਾਰੀਆਂ ਆਈਟਮਾਂ, ਨਵੇਂ ਕਨਸੈਪਟ ਆ ਚੁੱਕੇ ਆ। ਹੁਣ ਤੁਸੀਂ 20 ਨਵੰਬਰ ਤੱਕ ਜੇ ਤੁਸੀਂ ਆਪਦੇ ਫਾਇਦੇ ਕਰਾਣੇ ਆ, ਇਦਾਂ ਦੀਆਂ ਵੈਰਾਈਟੀਆਂ ਲੈਣੇ ਚਾਹੁੰਦੇ ਆ, ਤੇ ਸਾਡੇ ਕੋਲੇ ਸਟਾਕ ਥੋੜਾ ਵਾ, ਛੇਤੀ ਤੋਂ ਛੇਤੀ ਬਾਘਾਪੁਰਾਣਾ ਮੋਗਾ ਰੋਡ ਤੇ ਆ ਜਾਓ।
ਆਹ ਦੇਖੋ ਚੀਜ਼ਾਂ, ਤੁਸੀਂ 20% ਡਿਸਕਾਊਂਟ ਦੇ ਰਹੇ ਆ, ਦੇਣਾ ਹੈਗਾ 20 ਨਵੰਬਰ ਤੋਂ ਪਹਿਲਾਂ ਪਹਿਲਾਂ। ਜਿਹੜਾ ਆ ਗਿਆ, ਵੱਡੇ ਫਾਇਦੇ, ਵੱਡੀਆਂ ਆਫਰਾਂ, ਛੇਤੀ ਆ ਜਾਓ।
ਹਰ ਇੱਕ ਚੀਜ਼ ਇੱਕੋ ਹੀ ਛੱਤ ਹੇਠਾਂ। ਚਾਹੇ ਮੁੰਡੇ ਦਾ ਵਿਆਹ, ਚਾਹੇ ਕੁੜੀ ਦਾ ਵਿਆਹ, ਦੋਨਾਂ ਦੇ ਪਰਿਵਾਰਾਂ ਨੂੰ ਖੁਸ਼ ਕਰਕੇ ਭੇਜਾਂਗੇ, ਇਸ ਗੱਲ ਦਾ ਅਸੀਂ ਵਾਅਦਾ ਕਰਦੇ ਹਾਂ।